ਜੇ arvind kejriwal ਨੂੰ ਦੂਜਾ ਨੋਟਿਸ ਈਡੀ ਦਾ ਆਉਂਦਾ ਜਾਂ ਤੁਹਾਡਾ ਕੀ ਸਟੈਂਡ ਹੈ ਇਸ ਮਸਲੇ ਦੇ ਉੱਤੇ?
ਇਹਨਾਂ ਨੇ ਚੋਰੀ ਕੀਤੀ ਆ, ਲੇਕਿਨ ਆੜ ਰਾਜਨੀਤੀ ਦੀ ਲੈ ਰਹੇ ਆ। ਕਿਕਬੈਕਸ ਮਿਲੀਆਂ, ਪੈਸੇ ਮਿਲੇ, ਜਿਹੜਾ ਇਹਨਾਂ ਦਾ ਕੈਂਪੇਨ ਚੱਲ ਰਿਹਾ ਅੱਜ ਜਾਂ ਵੱਡੀ ਵੱਡੀ ਕਰਪਸ਼ਨ ਕਰਦੇ ਆ, 4-400 ਕਰੋੜ, 5-500 ਕਰੋੜ।
ਪਰ ਕੇਜਰੀਵਾਲ ਨੇ ਅੱਜ ਹੀ ਜਵਾਬ ਭੇਜਿਆ ਉਹਨਾਂ ਸੰਮਣ ਦਾ, ਕਹਿੰਦੇ ਸੰਮਨ ਇਲੀਗਲ ਨੇ, ਗੈਰ ਕਾਨੂੰਨੀ ਨੇ, ਮੇਰਾ ਸਾਰੀ ਜ਼ਿੰਦਗੀ ਹੈ ਜਿਹੜੀ ਕੱਟੜ ਇਮਾਨਦਾਰੀ ਨਾਲ ਲੰਘੀ ਹੈ।
ਇਹ ਆਪਣੇ ਆਪ ਨੂੰ ਆਪ ਹੀ ਜੱਜ ਬਣ ਜਾਂਦੇ, ਆਪ ਹੀ ਆਪਣੇ ਆਪ ਵਕੀਲ ਬਣ ਜਾਂਦੇ, ਆਪ ਹੀ ਆਪਣੇ ਆਪ ਨੂੰ ਸਰਟੀਫਿਕੇਟ ਦੇ ਦਿੰਦੇ ਆ। ਮਤਲਬ ਦੂਜਿਆਂ ਨੂੰ ਵੀ ਸਰਟੀਫਿਕੇਟ ਇਹ ਦੇਣਗੇ ਵੀ ਇਹ ਚੋਰ ਆ, ਤੇ ਆਪਣੇ ਆਪ ਨੂੰ ਇਹ ਸਰਟੀਫਿਕੇਟ ਦੇਣਗੇ ਅਸੀਂ ਇਮਾਨਦਾਰ ਆ। ਅੱਜ ਤੁਸੀਂ ਗੱਲ ਕਰੋਗੇ ਵੀ ਆਪਣਾ ਕਹਿੰਦੇ ਪੰਜਾਬ ਦੇ ਵਿੱਚ ਹਸਪਤਾਲਾਂ ਦਾ ਮਾੜਾ ਹਾਲ ਆ, ਇਹ ਨਵਾਂ ਫੁਰਨਾ ਕੱਢ ਦੇਣਗੇ। ਅੱਜ ਤੁਸੀਂ ਗੱਲ ਕਰੋਗੇ ਵੀ ਪੰਜਾਬ ਦੇ ਸਕੂਲਾਂ ਦਾ ਬੁਰਾ ਹਾਲ ਆ, ਇਹ ਕਹਿਣਗੇ ਕਾਂਗਰਸ ਪਾਰਟੀ ਚੋਰ ਆ। ਤੁਸੀਂ ਗੱਲ ਕਰੋਗੇ ਵੀ ਆਪਣਾ ਕੀ ਕਹਿੰਦੇ ਅੱਜ ਲਾਅ ਐਂਡ ਆਰਡਰ the situation ਬੁਰੀ ਆ, ਇਹ ਚੱਲ ਜਾਣਗੇ 70 ਸਾਲਾਂ ਤੇ।
ਜੇ arvind kejriwal ਨੂੰ ਦੂਜਾ ਨੋਟਿਸ ਈਡੀ ਦਾ ਆਉਂਦਾ, ਕਹਿੰਦੇ ਉਹਨਾਂ ਨੇ vipassana ਕਰਨ ਦਾ ਥਾਂ ਵੀ ਹੁਸ਼ਿਆਰਪੁਰ ਚੁਣਿਆ। ਇਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਤਾਂ ਇਹ ਕਹਿ ਰਿਹਾ ਕਿ ਉਹਨਾਂ ਨੇ ਪਨਾਹ ਲੈਣ ਵਾਸਤੇ ਪੰਜਾਬ ਚੁਣਿਆ। ਕਾਂਗਰਸ ਦਾ ਕੀ ਮਤਲਬ ਹੈ ਜਾਂ ਤੁਹਾਡਾ ਕੀ ਸਟੈਂਡ ਹੈ ਇਸ ਮਸਲੇ ਦੇ ਉੱਤੇ?
ਦੇਖੋ, ਸਾਡਾ ਤਾਂ ਸਾਫ਼ ਸਪਸ਼ਟ ਇਹ ਗੱਲ ਆ, ਅਸੀਂ ਮੰਨਦੇ ਆ ਈਡੀ ਨੂੰ ਵਰਤਿਆ ਜਾ ਰਿਹਾ। ਜਿਵੇਂ ਇੱਥੇ ਵਿਜੀਲੈਂਸ ਵਰਤੀ ਜਾ ਰਹੀ ਆ, ਜਿਵੇਂ ਵਿਜੀਲੈਂਸ ਦੂਜੀ ਪਾਰਟੀਆਂ ਦੇ ਵਿਰੁੱਧ ਵਰਤੀ ਜਾ ਰਹੀ ਆ, ਉਵੇਂ ਉਹ ਈਡੀ ਵਰਤਦੇ ਪਏ ਆ।
ਜੀ,
ਲੇਕਿਨ ਇਹਦੇ ਅੰਦਰ ਕੋਈ ਦੋ ਰਾਏ ਨਹੀਂ, ਜਦੋਂ ਸੁਪਰੀਮ ਕੋਰਟ ਦੀ ਲੇਟੈਸਟ ਜੱਜਮੈਂਟ ਆਈ ਆ ਜਿਹ 'ਚ ਉਹਨਾਂ ਨੇ ਬੇਲ ਨਹੀਂ ਦਿੱਤੀ, ਸੁਪਰੀਮ ਕੋਰਟ ਦੇ ਉੱਤੇ ਇਹਨਾਂ ਨੂੰ ਵੀ ਉਮੀਦ ਸੀ, ਸਾਨੂੰ ਵੀ ਉਮੀਦ ਆ ਵੀ ਸੁਪਰੀਮ ਕੋਰਟ ਇੱਕ ਅੱਜ ਵੀ ਨਿਰਪੱਖ ਸੰਸਥਾ ਹੈਗੀ ਆ। ਅਗਰ ਈਡੀ ਜਿਹੜਾ ਲਿਕਰ ਸਕੈਮ ਆ, ਜਿੱਥੇ ਤਾਂ ਹੁਣ ਮੰਨ ਲਓ ਇੱਕ ਪਾਸੇ ਗੱਲ ਕਿੱਥੇ ਆ ਕੇ ਖੜ ਜਾਂਦੀ, ਇੱਕ ਪਾਸੇ ਤਾਂ ਹੈਗਾ ਵੀ ਇੱਕ ਬੰਦੇ ਨੇ ਵਾਕਈ ਚੋਰੀ ਕੀਤੀ ਆ ਔਰ ਇੱਕ ਪਾਸੇ ਉਹਦੀ ਰਾਜਨੀਤੀ ਖਤਮ ਕਰਨ ਨੂੰ ਕੀਤਾ ਜਾ ਰਿਹਾ। ਇਹਨਾਂ ਨੇ ਚੋਰੀ ਕੀਤੀ ਆ ਲੇਕਿਨ ਆੜ ਰਾਜਨੀਤੀ ਦੀ ਲੈ ਰਹੇ ਆ ਵੀ ਸਾਡੇ ਨਾਲ ਇਸ ਕਰਕੇ ਉਹ ਕਰ ਰਿਹਾ ਕਿਉਂਕਿ ਅਸੀਂ ਇਹਨਾਂ ਦੇ ਵਿਰੋਧੀ ਆ। ਨਹੀਂ, ਇਸ ਕਰਕੇ ਈਡੀ ਇਹਨਾਂ ਦੇ ਉਲਟ ਜਾ ਰਹੀ ਆ ਕਿਉਂਕਿ ਉਹਦੇ ਅੰਦਰ ਲਿਕਰ ਸਕੈਮ ਦੇ ਵਿੱਚ ਅਫਸਰ ਵੀ ਇਹਨਾਂ ਦੇ ਖਿਲਾਫ ਟੈਸਟੀਫਾਈ ਕੀਤੇ ਆ ਔਰ ਉਹਦੇ ਵਿੱਚ ਸ਼ਰੇਆਮ ਕਿਕਬੈਕਸ ਮਿਲੀਆਂ, ਪੈਸੇ ਮਿਲੇ, ਜਿਹੜਾ ਇਹਨਾਂ ਦਾ ਕੈਂਪੇਨ ਚੱਲ ਰਿਹਾ ਅੱਜ, ਜਿਹੜਾ ਇਹਨਾਂ ਦੇ ਜਿਹੜੇ ਜਾਂ ਤਾਂ ਪੰਜਾਬ ਸਰਕਾਰ ਇਹਨਾਂ ਦਾ ਕੈਂਪੇਨ ਚਲਾ ਰਹੀ ਆ ਤੇ ਜਾਂ ਜਿਹੜੀਆਂ ਰਿਸ਼ਵਤ ਲੈਂਦੇ ਆ ਇਹ ਵੱਡੀ ਵੱਡੀ ਡੀਲਾਂ 'ਚ, ਠੀਕ ਆ, ਵੱਡੀ ਵੱਡੀ ਕਰਪਸ਼ਨ ਕਰਦੇ ਆ, 4-400 ਕਰੋੜ, 5-500 ਕਰੋੜ, ਇਹ ਉਹਦੇ ਵਿੱਚੋਂ ਇਹ ਸਾਰਾ ਕੁਝ ਇਹਨਾਂ ਆਪਣਾ ਜਿਹੜਾ ਕੈਂਪੇਨ ਚਲਾਉਂਦੇ ਆ। ਜਿੱਥੇ ਜਾ ਕੇ ਹੁਣ ਇਹ ਮੱਧਿਆ ਪ੍ਰਦੇਸ਼ ਦੇ ਵਿੱਚ ਏਡੇ ਏਡੇ ਫਲੈਕਸ ਕਿੰਨੇ ਲਾਤੇ, ਆਮ ਬੰਦਾ ਤੋਂ ਪੈਸੇ ਇਕੱਠੇ ਕੀਤੇ।
ਪਰ ਕੇਜਰੀਵਾਲ ਨੇ ਅੱਜ ਹੀ ਜਵਾਬ ਭੇਜਿਆ ਉਹਨਾਂ ਸੰਮਣ ਦਾ, ਕਹਿੰਦੇ ਸੰਮਨ ਇਲੀਗਲ ਨੇ, ਗੈਰ ਕਾਨੂੰਨੀ ਨੇ, ਮੇਰਾ ਸਾਰੀ ਜ਼ਿੰਦਗੀ ਹੈ ਜਿਹੜੀ ਕੱਟੜ ਇਮਾਨਦਾਰੀ ਨਾਲ ਲੰਘੀ ਹੈ।
ਇਹ ਆਪਣੇ ਆਪ ਨੂੰ ਆਪ ਹੀ ਜੱਜ ਬਣ ਜਾਂਦੇ, ਆਪ ਹੀ ਆਪਣੇ ਆਪ ਵਕੀਲ ਬਣ ਜਾਂਦੇ, ਆਪ ਹੀ ਆਪਣੇ ਆਪ ਨੂੰ ਸਰਟੀਫਿਕੇਟ ਦੇ ਦਿੰਦੇ ਆ। ਇਹ ਖੁਦ ਆਪਣੇ ਆਪ ਨੂੰ ਪਹਿਲਾਂ ਦੂਜਿਆਂ ਨੂੰ ਵੀ ਸਰਟੀਫਿਕੇਟ ਇਹ ਦੇਣਗੇ ਵੀ ਇਹ ਚੋਰ ਆ ਤੇ ਆਪਣੇ ਆਪ ਨੂੰ ਇਹ ਸਰਟੀਫਿਕੇਟ ਦੇਣਗੇ ਅਸੀਂ ਇਮਾਨਦਾਰ ਆ। ਕਿ ਲੋਕਾਂ ਨੂੰ ਵੀ ਫੈਸਲਾ ਕਰ ਲੈਣ ਦਿਓ। ਤੁਸੀਂ ਇੰਨੇ ਡਰਦੇ ਕਿਉਂ? ਸੰਮਨ ਆ, ਸੰਮਨ ਆਇਆ ਨਾ ਕਿਸੇ ਨੂੰ, ਸੰਮਨ ਤੋਂ ਭੱਜਣਾ ਕਾਹਦੇ ਵਾਸਤੇ? ਜਾਂ ਤਾਂ ਤੁਸੀਂ ਕੋਰਟ ਜਾ ਕੇ ਕੋਰਟ ਵਿੱਚ ਚੱਲ ਜਾਓ, ਜਿੱਥੇ ਮੀਡੀਅਮ ਹੈਗਾ ਵਾ ਤੁਹਾਡੇ ਕੋਲ ਰਿਲੀਫ ਲੈਣ ਦਾ, ਤੁਸੀਂ ਕੋਰਟ ਚੱਲ ਜਾਓ, ਕੋਰਟ ਫੈਸਲਾ ਕਰ ਲੇ। ਆਪਣੇ ਆਪ ਹੀ ਜੱਜ ਬਣ ਗਿਆ ਵੀ ਮੈਂ ਇਮਾਨਦਾਰ ਆ, ਮੇਰੀ ਖੁੱਲੀ ਕਿਤਾਬ ਆ। ਇਹ ਚਾਹ ਰਿਹਾ ਵਾ ਵੀ ਮੈਨੂੰ ਜੇਲ੍ਹ ਭੇਜਿਆ ਜਾਵੇ ਕਿਉਂਕਿ ਪਤਾ ਵੀ ਜੇਲ੍ਹ ਜਾਣ ਤੋਂ ਨਹੀਂ ਡੱਕਿਆ ਜਾ ਸਕਦਾ। ਇਸ ਕੇਸ ਦੇ ਵਿੱਚ ਇਹਨਾਂ ਨੂੰ ਜੇਲ੍ਹ ਹੋਣੀ ਕਿਉਂਕਿ ਜਿਹੜੀ ਟਰੇਲ ਆਈ ਆ ਪੈਸਿਆਂ ਦੀ, ਉਹਦੇ ਵਿੱਚ ਇਹਨਾਂ ਤੋਂ ਸਵਾਲ ਬਣਦੇ ਹੀ ਬਣਦੇ ਆ। ਔਰ ਸੁਪਰੀਮ ਕੋਰਟ ਨੇ ਕਿਹਾ ਵੀ ਤੁਸੀਂ aam aadmi party ਨੂੰ ਪਾਰਟੀ ਕਿਉਂ ਨਹੀਂ ਬਣਾਇਆ?
ਉਹਨਾਂ ਨੇ ਤਾਂ ਬਣਾਇਆ ਨਹੀਂ। ਉਹ ਤੋਂ ਬਾਅਦ ਹੁਣ ਇਹ ਆੜ ਲੈ ਰਹੇ ਆ ਵੀ ਰਾਜਨੀਤਿਕ ਆੜ ਲੈਣਾ ਚਾਹੁੰਦੇ ਆ ਔਰ ਉਹ ਉਂਗਲ ਵੱਢ ਕੇ ਫਿਰ ਸ਼ਹੀਦ ਬਣਨਾ ਚਾਹੁੰਦੇ ਆ ਵੀ ਦੇਖੋ ਸਾਨੂੰ ਤਾਂ ਬੀਜੇਪੀ ਨੇ ਜੇਲ੍ਹ ਡੱਕਤਾ। ਰਾਹੁਲ ਗਾਂਧੀ ਵੀ ਇਹੀ ਕਹਿ ਰਹੇ ਵੀ ਮੈਂ, ਉਹਨਾਂ ਨੇ ਤਾਂ ਨਹੀਂ ਕਿਹਾ ਵੀ ਯਾਰ ਮੈਂ ਅਸੀਂ ਇਮਾਨਦਾਰ, ਉਹਨਾਂ ਕਿਹਾ ਮੈਂ ਹਰ ਤੁਹਾਡੀ ਇਨਕੁਆਇਰੀ ਨੂੰ ਫੇਸ ਕਰਨ ਨੂੰ ਤਿਆਰ ਆ। ਉਹ ਹਾਈ ਕੋਰਟ 'ਚ ਵੀ ਗਏ, ਸੁਪਰੀਮ ਕੋਰਟ 'ਚ ਵੀ ਗਏ, ਉੱਥੋਂ ਰਿਲੀਫ ਲਿੱਤੀ ਨਾ। ਇਹ ਰਿਲੀਫ ਨਾ ਲੈਣ ਦੇ ਬਜਾਏ ਤੁਸੀਂ ਕਹਿ ਦੋ ਵੀ ਯਾਰ ਮੈਂ ਸੰਮਨ ਚੱਲ ਜਾਂਦਾ, ਉੱਥੇ ਜਾਣਾ, ਗ੍ਰਿਫਤਾਰੀ ਦੇ ਦਿਓ। ਇਹਨਾਂ ਨੇ ਉਹਦਾ ਵੀ ਡਰਾਮਾ ਬਣਾਉਣਗੇ, ਉਹਦਾ ਵੀ ਇੱਕ ਮਤਲਬ ਇੱਕ ਸਰਕਸ ਬਣਾਉਣਗੇ ਤਾਂ ਕਿ ਲੋਕਾਂ ਦੇ ਮਾਈਂਡ ਸੈਟ ਨੂੰ, ਲੋਕਾਂ ਦੇ ਜਿਹੜਾ ਸੋਚ ਆ ਉਹਨੂੰ ਮਤਲਬ ਕਿਸੇ ਤਰ੍ਹਾਂ ਡਾਇਵਰਟ ਕਰ ਸਕਣ ਮੇਨ ਮੁੱਦਿਆਂ ਤੋਂ। ਇਹਨਾਂ ਦੀ ਰਾਜਨੀਤੀ ਟੋਟਲ ਡਿਵਰਜਨ ਦੀ ਰਾਜਨੀਤੀ ਆ। ਅੱਜ ਤੁਸੀਂ ਗੱਲ ਕਰੋਗੇ ਵੀ ਆਪਣਾ ਕਹਿੰਦੇ ਪੰਜਾਬ ਦੇ ਵਿੱਚ ਹਸਪਤਾਲਾਂ ਦਾ ਮਾੜਾ ਹਾਲ ਆ, ਇਹ ਨਵਾਂ ਫੁਰਨਾ ਕੱਢ ਦੇਣਗੇ। ਅੱਜ ਤੁਸੀਂ ਗੱਲ ਕਰੋਗੇ ਵੀ ਪੰਜਾਬ ਦੇ ਸਕੂਲਾਂ ਦਾ ਬੁਰਾ ਹਾਲ ਆ, ਇਹ ਕਹਿਣਗੇ ਕਾਂਗਰਸ ਪਾਰਟੀ ਚੋਰ ਆ। ਤੁਸੀਂ ਗੱਲ ਕਰੋਗੇ ਵੀ ਆਪਣਾ ਕੀ ਕਹਿੰਦੇ ਅੱਜ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਬੁਰੀ ਆ, ਇਹ ਚੱਲ ਜਾਣਗੇ 70 ਸਾਲਾਂ ਤੇ। ਮੌਕੇ ਦੀ ਗੱਲ ਨਹੀਂ ਕਰਨਗੇ ਜਿਹੜਾ ਸਵਾਲ ਅਸੀਂ ਪੁੱਛ ਰਹੇ ਹਾਂ ਬਤੌਰ ਵਿਰੋਧੀ ਧਿਰ। ਔਰ ਲਾਸਟ ਇਹਨਾਂ ਕੋਲ ਹੋਊਗਾ, ਤੁਸੀਂ ਸਾਡੇ ਤੋਂ ਸਵਾਲ ਪੁੱਛੋਗੇ, ਅਖੀਰ ਲਾਈਨ ਤੁਸੀਂ ਸਾਡੇ ਤੋਂ ਸਵਾਲ ਹੀ ਨਹੀਂ ਪੁੱਛ ਸਕਦੇ। ਮੋਦੀ ਔਰ ਕੇਜਰੀਵਾਲ ਦੋਵੇਂ ਇੱਕੋ ਸਿੱਕੇ ਦੇ ਇੱਕੋ ਹੀ ਸਾਈਡ ਆ, ਇਹ ਕੋਈ ਵੱਖਰੇ ਵੱਖਰੇ ਨਹੀਂ ਆ ਕਿ ਮੋਦੀ ਉਹਨੂੰ ਨੈਸ਼ਨਲ ਲੈਵਲ ਤੇ ਮੀਡੀਆ ਕੈਪਚਰ ਕਰੀ ਪਈ ਆ, ਇਹਨਾਂ ਨੇ ਸਟੇਟ ਲੈਵਲ ਤੇ ਕੈਪਚਰ ਕਰੀ ਪਈ ਆ। ਮੋਦੀ ਵੀ ਸਾਰਾ ਟਾਈਮ ਪ੍ਰਚਾਰ ਕਰਨ ਤੇ ਆ, ਇਹ ਵੀ ਦੋਵੇਂ ਸਾਰਾ ਟਾਈਮ ਪ੍ਰਚਾਰ ਕਰਨ ਤੇ ਆ।
ਤੁਸੀਂ ਪ੍ਰਚਾਰ ਦੀ ਗੱਲ ਕੀਤੀ ਹੈ, ਪੰਜਾਬ ਵਿੱਚ ਤਾਂ ਮੁੱਖ ਮੰਤਰੀ ਸਾਹਿਬ ਮੌੜ ਵਾਲੀ ਰੈਲੀ 'ਚ ਸਿੱਧਾ ਹੀ ਕਹਿ ਗਏ, ਕਹਿੰਦੇ ਅਸੀਂ ਤਾਂ ਕੇਜਰੀਵਾਲ ਸਾਹਿਬ ਨੂੰ ਕਹਿ ਦਿੱਤਾ ਕਿ ਸਾਰੇ ਐਤਵਾਰ ਜਿਹੜੇ ਅਸੀਂ ਤੁਹਾਡੇ ਬੁੱਕ ਕਰ ਲੈਣੇ ਆ, ਕੰਮ ਹੀ ਇੰਨੇ ਕੀਤੇ ਆ, ਉਦਘਾਟਨ ਕਰਨ ਵਾਲੇ ਇੰਨੇ ਪਏ ਆ, ਤੁਹਾਨੂੰ ਆਉਣਾ ਪੈਣਾ।
ਦੇਖੋ ਉਹੀ ਗੱਲ ਆ ਨਾ, ਅਸਲ ਵਿੱਚ ਲੋਕਾਂ 'ਚ ਵੀ ਇੰਨਾ ਝੂਠ ਪ੍ਰਚਾਰ ਕਰਦੇ ਆ। ਅਫਸੋਸ ਦੀ ਇਹ ਗੱਲ ਹੈ ਵੀ ਹਰ ਐਤਵਾਰ ਨੂੰ ਫਿਰ ਉਹੀ ਪੰਜਾਬ ਸਰਕਾਰ ਦਾ ਦਿੱਤਾ ਹੋਇਆ ਜਹਾਜ਼ ਇਹਨਾਂ ਨੂੰ ਲੈ ਕੇ ਆਇਆ ਕਰੂਗਾ। ਫਿਰ ਇੱਕ ਜਗ੍ਹਾ ਤੋਂ ਦੋਵੇਂ ਹੈਲੀਕਾਪਟਰ 'ਚ ਮੁੱਖ ਮੰਤਰੀ ਇਕੱਠੇ ਹੋਣਗੇ ਔਰ ਪੰਜਾਬ ਸਰਕਾਰ ਦਾ ਸਵਾਏ ਖਰਚਾ ਕਰਾਉਣ ਤੋਂ ਔਰ ਕਾਂਗਰਸ ਪਾਰਟੀ ਦੇ ਕੀਤੇ ਹੋਏ ਕੰਮਾਂ ਦਾ ਫੀਤਾ ਕੱਟਣ ਤੋਂ ਇਹਨਾਂ ਕੋਲ ਦੂਜਾ ਕੋਈ ਕੰਮ ਨਹੀਂ ਹੈਗਾ। ਇਹੋ ਹੀ ਅਸੀਂ ਕਹਿਣਾ ਚਾਹੁੰਦੇ ਹਾਂ ਤੁਹਾਡੇ ਮੀਡੀਅਮ ਰਾਹੀਂ ਲੋਕਾਂ ਨੂੰ ਵੀ ਇਹਨਾਂ ਦੇ ਅੰਦਰ ਜਾ ਕੇ ਵੇਖੋ। ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ, ਹਰੇਕ ਦੀ ਜ਼ਿੰਦਗੀ ਬਿਜ਼ੀ ਆ, ਫੋਨ ਦੇ ਉੱਤੇ ਸਾਰੀ ਰਾਜਨੀਤੀ ਸਮਝ ਆ ਜਾਂਦੀ ਆ, ਉਹ 2 ਮਿੰਟ 'ਚ ਵੇਖਦੇ ਆ ਕਿਹਾ ਵਾ ਮੁੱਖ ਮੰਤਰੀ ਨੇ ਸ਼ਾਇਦ ਸੱਚ ਹੀ ਕਿਹਾ ਹੋਊਗਾ, ਲੇਕਿਨ ਟੋਟਲ ਝੂਠਾ ਪ੍ਰਚਾਰ, ਟੋਟਲ ਜਿਵੇਂ ਮੋਦੀ ਝੂਠ ਬੋਲਦਾ ਉਵੇਂ ਹੀ ਇਹ ਦੋਵੇਂ ਝੂਠ ਬੋਲਦੇ ਆ। ਰਾਜਨੀਤੀ ਇਹੋ ਹੀ ਹੋ ਗਈ ਆ।